Gall Pate Di channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਣੀ ਮੇਰੇ ਵੱਲੋਂ ਬਹੁਤ ਬਹੁਤ ਸਵਾਗਤ ਹੈ। ਗੱਲ ਪਤੇ ਦੀ ਚੈਨਲ ਤੇ ਅਸੀਂ ਹਰ ਰੋਜ਼ ਕੋਈ ਨਾ ਕੋਈ ਉਤਸ਼ਾਹਜਨਕ ਸ਼ਬਦ, ਸ਼ੇਰੋ ਸ਼ਾਇਰੀ, ਕੁਝ ਚੰਗੀਆਂ ਗੱਲਾਂ ਲੈ ਕੇ ਆਉਣ ਦੀ ਰੋਜ਼ਾਨਾ ਹੀ ਕੋਸ਼ਿਸ਼ ਕਰਦੇ ਹਾਂ। ਉਮੀਦ ਕਰਦਾ ਹਾਂ ਕਿ ਤੁਸੀਂ ਇਸ ਸਮੇਂ ਆਪਣੇ ਪਰਿਵਾਰ ਦੇ ਵਿੱਚ ਠੀਕ ਠਾਕ ਹੋਵੋਗੇ, ਕਿਉਂਕਿ ਸਰਦੀ ਦਾ ਮੌਸਮ ਹੈ। ਜੇਕਰ ਤੁਸੀਂ ਸਫ਼ਰ ਤੇ ਜਾਣਾ ਹੈ, ਚਾਹੇ ਉਹ ਮੋਟਰਸਾਈਕਲ ਹੋਵੇ, ਸਾਈਕਲ ਹੋਵੇ, ਗੱਡੀ ਹੋਵੇ, ਹਮੇਸ਼ਾ ਹੀ ਆਪਣੀ ਸਪੀਡ ਨੂੰ ਆਹਿਸਤਾ ਰੱਖੋ, ਕਿਉਂਕਿ ਧੁੰਦ ਦੇ ਕਾਰਨ ਲਗਾਤਾਰ ਪੰਜਾਬ ਦੇ ਵਿੱਚ ਹਾਦਸਿਆਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਗਾ, ਕਿਉਂਕਿ ਥੋੜ੍ਹੀ ਜਿਹੀ ਸਲੋ ਸਪੀਡ ਸਾਨੂੰ ਜ਼ਿੰਦਗੀ ਤੇ ਮੰਜ਼ਿਲ ਤੇ ਪਹੁੰਚਾ ਦਿੰਦੀ ਹੈ। ਜਰਾ ਜਿੰਨੀ ਲਾਪਰਵਾਹੀ ਦੇ ਨਾਲ ਪਤਾ ਨਹੀਂ ਅੱਗੇ ਆਉਣ ਵਾਲਾ ਜਾਂ ਅਸੀਂ ਆਪ ਖੁਦ ਇਸ ਦੀ ਲਪੇਟ ਵਿੱਚ ਆ ਜਾਈਏ। ਸੋ ਮੌਸਮ ਦੇ ਹਿਸਾਬ ਨਾਲ ਸਾਨੂੰ ਸਾਰਿਆਂ ਨੂੰ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਕਾਹਲੀ ਕਿਸੇ ਮਸਲੇ ਦਾ ਹੱਲ ਨਹੀਂ ਹੁੰਦੀ, ਕਾਹਲੀ ਨੂੰ ਵੀ ਸਮਾਂ ਚਾਹੀਦਾ। ਜੇਕਰ ਦੂਰੀ ਸੱਤਰ ਕਿਲੋਮੀਟਰ ਹੈ ਤਾਂ ਦੂਰੀ ਸੱਤਰ ਕਿਲੋਮੀਟਰ ਹੀ ਰਹੂਗੀ, ਸਿਰਫ ਅਸੀਂ ਆਪਣੀ ਗੱਡੀ ਦੀ ਸਪੀਡ ਵਧਾ ਸਕਦੇ ਹਾਂ। ਸੋ ਇਹ ਵੀ ਸਾਡੇ ਇੱਕ ਪਰਿਵਾਰਕ ਪੁਆਇੰਟ ਨੇ ਜਿਹੜੇ ਅਸੀਂ ਸਾਡੇ ਦਰਸ਼ਕ, ਸਾਡਾ ਪਰਿਵਾਰ ਨੇ, ਜਿਹੜੇ ਸਾਡੇ ਗੱਲ ਪਤੇ ਦੀ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਹੀ ਮੇਰੇ ਵੱਲੋਂ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਆਪਣੀ ਮੌਸਮ ਦੇ ਹਿਸਾਬ ਨਾਲ ਗੱਡੀ ਨੂੰ ਉਹਦੀ ਸਪੀਡ ਹੈ ਜਿਹੜੀ ਆਹਿਸਤਾ ਰੱਖੋ, ਤਾਂ ਕਿ ਆਹਿਸਤਾ ਆਹਿਸਤਾ ਮੰਜ਼ਿਲ ਮਿਲ ਜਾਂਦੀ ਹੈ ਸਪੀਡ ਦੇ ਨਾਲ। ਇਹ ਨਾ ਹੋਵੇ ਕਿ ਅਸੀਂ ਬਹੁਤ ਵੱਡਾ ਨੁਕਸਾਨ ਖਾ ਬੈਠੀਏ ਤੇ ਜਿਹਦੀ ਪੂਰਤੀ ਫਿਰ ਕਦੇ ਵੀ ਨਹੀਂ ਹੋ ਸਕਦੀ। ਸੋ ਲਓ ਫਿਰ ਆਪਾਂ ਅੱਜ ਦਾ ਇਹ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਅੱਜ ਹਰ ਪਾਸੇ ਜਿੰਦ ਔਖੀ ਹੈ ਬਾਬਾ ਤੇਰੀ, ਅੱਜ ਹਰ ਪਾਸੇ ਜਿੰਦ ਔਖੀ ਹੈ ਬਾਬਾ ਤੇਰੀ ਕੌਮ ਨਿਮਾਣੀ ਦੀ। ਅੱਜ ਹਰ ਪਾਸੇ ਜਿੰਦ ਔਖੀ ਬਾਬਾ ਤੇਰੀ ਕੌਮ ਨਿਮਾਣੀ ਦੀ। ਉਹ ਦੇਸ਼ ਨਹੀਂ ਸਾਡਾ ਹੋ ਸਕਦਾ ਜਿੱਥੇ ਬੇਅਦਬੀ ਹੋਵੇ ਬਾਣੀ ਦੀ। ਉਹ ਦੇਸ਼ ਨਹੀਂ ਸਾਡਾ ਹੋ ਸਕਦਾ ਜਿੱਥੇ ਬੇਅਦਬੀ ਹੋਵੇ ਬਾਣੀ ਦੀ। ਖੁਸ਼ ਹਾਂ ਤੇ ਸਭ ਨੂੰ ਖੁਸ਼ ਰੱਖਦਾ ਹਾਂ, ਖੁਸ਼ ਹਾਂ ਤੇ ਸਭ ਨੂੰ ਖੁਸ਼ ਰੱਖਦਾ ਹਾਂ, ਲਾਪਰਵਾਹ ਹਾਂ ਫਿਰ ਵੀ ਸਭ ਦੀ ਪਰਵਾਹ ਕਰਦਾ ਹਾਂ, ਲਾਪਰਵਾਹ ਹਾਂ ਫਿਰ ਵੀ ਸਭ ਦੀ ਪਰਵਾਹ ਕਰਦਾ ਹਾਂ। ਮੈਨੂੰ ਪਤਾ ਹੈ ਕਿ ਮੇਰਾ ਕੋਈ ਮੇਲ ਨਹੀਂ ਇੱਥੇ, ਮੈਨੂੰ ਪਤਾ ਹੈ ਕਿ ਮੇਰਾ ਕੋਈ ਮੋਲ ਨਹੀਂ ਇੱਥੇ, ਪਰ ਫਿਰ ਵੀ ਕੁਝ ਅਨਮੋਲ ਲੋਕਾਂ ਨਾਲ ਰਿਸ਼ਤਾ ਰੱਖਦਾ ਹਾਂ। ਪਰ ਫਿਰ ਵੀ ਕੁਝ ਅਨਮੋਲ ਲੋਕਾਂ ਨਾਲ ਰਿਸ਼ਤਾ ਰੱਖਦਾ ਹਾਂ। ਬਹੁਤ ਔਖਾ ਹੁੰਦਾ ਹੈ ਦਿਲ ਲਾਉਣਾ ਜਦੋਂ ਵੱਡਾ ਵੀਰ, ਮਾਂ ਜਾਂ ਬਾਪੂ ਜੀ ਫੋਨ ਤੇ ਇਹ ਕਹਿ ਦੇਣਾ ਕਿ ਹੁਣ ਪੁੱਤ ਕਦੋਂ ਘਰ ਆਵੇਂਗਾ, ਕਿਉਂਕਿ ਇਹ ਚੀਜ਼ਾਂ ਓਨੀ ਦੇਰ ਹੀ ਹੁੰਦੀਆਂ ਨੇ ਜਦੋਂ ਤੱਕ ਸਾਡੇ ਵੱਡੇ, ਸਾਨੂੰ ਜਨਮ ਦੇਣ ਵਾਲੇ ਮਾਂ ਪਿਓ ਤੇ ਸਾਡਾ ਵੱਡਾ ਵੀਰ, ਜਿਹਨੂੰ ਕਹਿੰਦੇ ਆ ਕਿ ਵੱਡਾ ਭਰਾ ਪਿਓ ਦੇ ਸਮਾਨ ਹੁੰਦਾ, ਉਹ ਜਿਉਂਦੇ ਹੁੰਦੇ ਆ। ਤੇ ਮੇਰੇ ਤੇ ਪਰਿਵਾਰ ਦੇ ਇਹ ਸਾਰੇ ਸਦੱਸਿਆ ਮੈਂਬਰ ਪਰਿਵਾਰ ਨੂੰ ਦੀ ਸੀ ਜਿਹੜੀ ਹੀ ਮੇਰੀ ਮਾਂ, ਪਿਓ ਤੇ ਭਰਾ ਗੁਰੂ ਸਾਹਿਬ ਦੇ ਚਰਨਾਂ ਵਿੱਚ ਚਲੇ ਗਏ ਨੇ। ਮੈਂ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਕਰਦਾ ਕਿ ਮਾਲਕ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ। ਜਿਨ੍ਹਾਂ ਦੇ ਜਿਉਂਦੇ ਆ, ਸੋ ਦੋਸਤੋ, ਕਦਰ ਕਰਿਆ ਕਰੋ, ਉਹਨਾਂ ਦੇ ਨਾਲ ਹੀ ਤੁਹਾਡਾ ਅੱਜ ਦੁਨੀਆ ਬਸਦੀ ਹੈ। ਜ਼ਿੰਦਗੀ ਤੇ ਬਹੁਤ ਕੁਝ ਗਵਾਇਆ ਤੇ ਬਹੁਤ ਕੁਝ ਕਮਾਇਆ। ਜ਼ਿੰਦਗੀ ਤੇ ਬਹੁਤ ਕੁਝ ਗਵਾਇਆ ਤੇ ਬਹੁਤ ਕੁਝ ਕਮਾਇਆ। ਕੁਝ ਮਾਂ ਨੇ ਸਮਝਾਇਆ ਤੇ ਕੁਝ ਧੋਖਿਆਂ ਨੇ ਸਿਖਾਇਆ। ਕੁਝ ਮਾਂ ਨੇ ਸਮਝਾਇਆ ਤੇ ਕੁਝ ਧੋਖਿਆਂ ਨੇ ਸਿਖਾਇਆ। ਸਮੇਂ ਦੀ ਹਿੱਕ ਉੱਤੇ ਸਵਾਰ ਹੋ ਕੇ ਹੀ ਸਫਲਤਾ ਪਾਈ ਜਾ ਸਕਦੀ ਹੈ। ਸਮੇਂ ਦੀ ਹਿੱਕ ਉੱਤੇ ਸਵਾਰ ਹੋ ਕੇ ਹੀ ਸਫਲਤਾ ਪਾਈ ਜਾ ਸਕਦੀ ਹੈ। ਦਰਖਤ ਦੀ ਟਾਹਣੀ ਤੇ ਬੈਠਾ ਪੰਛੀ ਟਾਹਣੀ ਦੇ ਟੁੱਟਣ ਤੋਂ ਨਹੀਂ ਡਰਦਾ। ਦਰਖਤ ਦੀ ਟਾਹਣੀ ਤੇ ਬੈਠਾ ਪੰਛੀ ਟਾਹਣੀ ਦੇ ਟੁੱਟਣ ਤੋਂ ਨਹੀਂ ਡਰਦਾ, ਕਿਉਂਕਿ ਉਸ ਦਾ ਵਿਸ਼ਵਾਸ ਟਾਹਣੀ ਵਿੱਚ ਨਹੀਂ, ਉਹਦੇ ਆਪਣੇ ਖੰਭਾਂ ਵਿੱਚ ਹੁੰਦਾ ਹੈ। ਕਿਉਂਕਿ ਜਿਹਦਾ ਵਿਸ਼ਵਾਸ ਪੱਕਾ ਹੈ, ਉਹੀ ਆਪਣੀ ਮੰਜ਼ਿਲ ਤੇ ਪਹੁੰਚ ਸਕਦਾ ਹੈ। ਇਹ ਚੰਗੀਆਂ ਗੱਲਾਂ ਅਸੀਂ ਇਸ ਲਈ ਲੈ ਕੇ ਆਉਂਦੇ ਹਾਂ ਕਿ ਇਹਨਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅਸਲੀ ਸਜ਼ਾ ਮਨਚਲੇ ਨੂੰ ਅਸਲੀ ਸਜ਼ਾ ਮਨਚਲੇ ਨੂੰ ਜੱਜ ਨੇ ਪੁੱਛਿਆ। ਮਨਚਲੇ ਜਿਹੜੇ ਸਾਡੀਆਂ ਧੀਆਂ ਭੈਣਾਂ ਲੰਘਦੀਆਂ ਨੇ, ਕਮੈਂਟ ਕਰਦੇ ਆ, ਉਹਨਾਂ ਨੂੰ ਮਨਚਲੇ ਆਸ਼ਿਕ ਕਿਹਾ ਜਾਂਦਾ ਹੈ। ਅਸਲੀ ਸਜ਼ਾ ਮਨਚਲੇ ਨੂੰ ਜੱਜ ਨੇ ਪੁੱਛਿਆ ਕਿ ਉਹ ਉਸ ਨੂੰ ਸਜ਼ਾ ਕੀ ਦੇਵੇ। ਉਸ ਕਟਹਿਰੇ ਦੇ ਵਿੱਚੋਂ ਪੀੜਤ ਲੜਕੀ ਵੀ ਖੜੀ ਸੀ। ਕੋਲ ਖੜੀ ਪੀੜਤ ਲੜਕੀ ਬੋਲੀ ਕਿ ਰੱਬ ਇਸ ਨੂੰ ਵੀ ਮੇਰੇ ਵਰਗੀ ਇੱਕ ਧੀ ਦੇ ਦੇਵੇ, ਜਦ ਪੜ੍ਹਨ ਉਹ ਬੱਸ ਵਿੱਚ ਜਾਇਆ ਕਰੂਗੀ, ਚਿੰਤਾ ਇਹਨੂੰ ਵੀ ਫਿਰ ਵੱਢ ਵੱਢ ਕੇ ਖਾਇਆ ਕਰੂਗੀ। ਜਦ ਪੜ੍ਹਨ ਉਹ ਬੱਸ ਵਿੱਚ ਜਾਇਆ ਕਰੂਗੀ, ਚਿੰਤਾ ਇਹਨੂੰ ਵੀ ਫਿਰ ਵੱਢ ਵੱਢ ਖਾਇਆ ਕਰੂਗੀ। ਚਿਹਰਾ ਤੇਜ਼ਾਬ ਨਾਲ ਇਹਦਾ ਕੋਈ ਸਾੜ ਨਾ ਦੇਵੇ। ਚਿਹਰਾ ਤੇਜ਼ਾਬ ਨਾਲ ਇਹਦਾ ਕੋਈ ਸਾੜ ਨਾ ਦੇਵੇ। ਵਾਂਗ ਵਰਕੇ ਦੇ ਇੱਜ਼ਤ ਮੇਰੀ ਪਾੜ ਨਾ ਦੇਵੇ। ਵਾਂਗ ਵਰਕੇ ਦੇ ਇੱਜ਼ਤ ਮੇਰੀ ਪਾੜ ਨਾ ਦੇਵੇ।
ਵਿੱਚ ਦਫ਼ਤਰ ਜਦ ਅਫਸਰਾਂ ਦੇ, ਵਿੱਚ ਅਫਸਰਾਂ ਦੋ ਅਰਥ ਵਿਅੰਗ ਕਰਨੇ, ਦੋ ਅਰਥ ਵਿਅੰਗ ਕਰਨੇ, ਨਸ਼ੇੜੀ ਜਵਾਈ ਨੇ ਚਾਅ ਜਦ ਭੰਗ ਕਰਨੇ। ਅੱਜ ਜਿਹੜਾ ਛੇੜ ਛੇੜ ਕੁੜੀਆਂ ਸਤਾਵੇ, ਧੀ ਜੰਮ ਪਵੇ ਇਹ ਫਿਰ ਸੌਂ ਕੇ ਦਿਖਾਵੇ। ਇਹਦੇ ਧੀ ਜੰਮ ਪਵੇ ਤੇ ਫਿਰ ਇਹ ਸੌਂ ਕੇ ਦਿਖਾਵੇ। ਜਿੱਤ ਜਦੋਂ ਜਦੋਂ ਹੋਈ ਤਾਂ ਮੈਂ ਜਿੱਤਿਆ, ਜਿੱਤ ਜਦੋਂ ਜਦੋਂ ਹੋਈ ਤਾਂ ਮੈਂ ਜਿੱਤਿਆ, ਹਾਰ ਜਦੋਂ ਹੋਈ ਤਾਂ ਕਸੂਰ ਰੱਬ ਦਾ। ਹਾਰ ਜਦੋਂ ਜਦੋਂ ਹੋਈ ਤਾਂ ਕਸੂਰ ਰੱਬ ਦਾ। ਖੁਸ਼ੀਆਂ ਵੇਲੇ ਭੁੱਲਿਆ ਔਕਾਤ ਫਿਰਦਾ, ਖੁਸ਼ੀਆਂ ਵੇਲੇ ਭੁੱਲਿਆ ਔਕਾਤ ਫਿਰਦਾ, ਅੱਖ ਸਭ ਦੀ ਜਦੋਂ ਰੋਈ ਤਾਂ ਕਸੂਰ ਰੱਬ ਦਾ। ਹੋਣ ਜੇ ਸਲਾਮਾਂ ਤਾਂ ਸਭ ਕਹਿੰਦੇ ਵਾਹ ਟੌਰ ਸਾਡੀ ਆ, ਹੋਣ ਜੇ ਸਲਾਮਾਂ ਤਾਂ ਸਭ ਕਹਿੰਦੇ ਵਾਹ ਟੌਰ ਸਾਡੀ ਆ, ਪਰ ਜੇ ਕੋਈ ਨਾ ਬੁਲਾਵੇ ਤਾਂ ਕਸੂਰ ਰੱਬ ਦਾ, ਪਰ ਜੇ ਕੋਈ ਨਾ ਬੁਲਾਵੇ ਤਾਂ ਕਸੂਰ ਰੱਬ ਦਾ। ਕਿਸਮਤ ਲਿਖੀ ਨਹੀਂ ਬਣਾਈ ਜਾਂਦੀ ਹੈ, ਕਿਸਮਤ ਲਿਖੀ ਨਹੀਂ ਬਣਾਈ ਜਾਂਦੀ ਹੈ, ਕਿਸਮਤ ਲਿਖੀ ਨਹੀਂ ਬਣਾਈ ਜਾਂਦੀ ਹੈ। ਕਿਸਮਤ ਲਿਖੀ ਨਹੀਂ ਬਣਾਈ ਜਾਂਦੀ ਹੈ, ਇੱਜ਼ਤ ਮਿਲਦੀ ਨਹੀਂ ਕਮਾਈ ਜਾਂਦੀ ਹੈ। ਪਿਛਲਾ ਖਤਮ ਤੇ ਨਵਾਂ ਤਿਆਰ, ਪਿਛਲਾ ਖਤਮ ਤੇ ਨਵਾਂ ਤਿਆਰ, ਖੇਡ ਤਮਾਸ਼ਾ ਹੈ ਸੰਸਾਰ। ਪਿਛਲਾ ਖਤਮ ਤੇ ਨਵਾਂ ਤਿਆਰ, ਖੇਡ ਤਮਾਸ਼ਾ ਹੈ ਸੰਸਾਰ। ਖੇਡ ਖੇਡ ਵਿੱਚ ਫੁੱਲ ਖਿਲਾਵੇ, ਖੁਸ਼ੀ 'ਚ ਡਿੱਗਣ ਵਾਲਾ। ਖੇਡ ਖੇਡ ਵਿੱਚ ਫੁੱਲ ਖਿਲਾਵੇ, ਖੁਸ਼ੀ 'ਚ ਡਿੱਗਣ ਵਾਲਾ, ਰੱਬ ਤੋਂ ਵੱਡਾ ਕੌਣ ਖਿਡਾਰੀ ਖੇਡਾਂ ਖੇਡਣ ਵਾਲਾ। ਇਨਸਾਨ ਦੇ ਸਰੀਰ ਦਾ ਸਭ ਤੋਂ ਖੂਬਸੂਰਤ ਹਿੱਸਾ ਦਿਲ ਹੈ। ਜੇ ਦਿਲ ਹੀ ਸਾਫ਼ ਨਹੀਂ ਤਾਂ ਚਮਕਦਾ ਚਿਹਰਾ ਕਿਸ ਕੰਮ ਦਾ ਹੈ? ਜੇ ਦਿਲ ਹੀ ਸਾਫ਼ ਨਹੀਂ ਤਾਂ ਫਿਰ ਚਮਕਦਾ ਚਿਹਰਾ ਵੀ ਕਿਸੇ ਕੰਮ ਦਾ ਨਹੀਂ ਹੈ। ਸਾਡੇ ਵਰਤਾਓ ਹਮੇਸ਼ਾ ਗਣਿਤ ਦੀ ਜ਼ੀਰੋ ਵਰਗਾ ਹੈ। ਸਾਡਾ ਜਿਹੜਾ ਵਿਹਾਰ ਹੈ ਗਣਿਤ ਦੀ ਹਿਸਾਬ ਦੀ ਜ਼ੀਰੋ ਵਰਗਾ ਰਹਿਣਾ ਚਾਹੀਦਾ ਹੈ, ਜਿਸ ਦੀ ਆਪਣੀ ਕੋਈ ਕੀਮਤ ਨਹੀਂ, ਪਰ ਦੂਜਿਆਂ ਦੇ ਨਾਲ ਜੁੜਨ ਤੇ ਉਹਨਾਂ ਨੂੰ ਕੀਮਤੀ ਬਣਾ ਦੇਵੇ। ਜਦੋਂ ਜ਼ੀਰੋ ਫਿਰ ਪਿੱਛੇ ਲੱਗਦੀ ਹੈ ਤਾਂ ਪਤਾ ਨਹੀਂ ਉਹਦੀ ਕਿੰਨੀ ਕੀਮਤ ਬਣਾ ਦਿੰਦੀ ਹੈ। ਠੱਗੀ ਠੋਰੀ ਵੀਰੇ ਮਲੰਗ ਮਾਰਦੇ, ਅਸੀਂ ਬਾਪੂ ਦੀ ਕਮਾਈ ਨਾਲ ਡੰਗ ਸਾਰਦੇ। ਬਾਬੇ ਨਾਨਕ ਦੀ ਕਿਰਪਾ ਨਾਲ ਚੱਲੀ ਜਾਂਦੇ ਹਾਂ, ਕਿਸ ਦੇ ਹਰਾਉਣ ਨਾਲ ਨਹੀਂ ਉਹ ਹਾਰਦੇ।
ਠੱਗੀ ਠੋਰੀ ਵੀਰੇ ਵੇ ਮਲੰਗ ਮਾਰਦੇ, ਅਸੀਂ ਬਾਪੂ ਦੀ ਕਮਾਈ ਨਾਲ ਡੰਗ ਸਾਰਦੇ। ਬਾਬੇ ਨਾਨਕ ਦੀ ਕਿਰਪਾ ਨਾਲ ਚੱਲੀ ਜਾਂਦੇ ਹਾਂ, ਕਿਸੇ ਹਰਾਉਣ ਨਾਲ ਨਹੀਂ ਉਹ ਹਾਰਦੇ। ਜਿਸ ਤੇ ਬਾਬੇ ਨਾਨਕ ਦੀ ਕਿਰਪਾ ਹੋਵੇ ਤੇ ਫਿਰ ਉਹਨੂੰ ਹਰਾਉਣ ਵਾਲਾ ਕੋਈ ਨਹੀਂ। ਤੁਹਾਡਾ ਵਿਸ਼ਵਾਸ ਉਸ ਗੁਰੂ ਦੇ ਨਾਲ ਸੱਚਾ ਹੋਣਾ ਚਾਹੀਦਾ। ਤੁਹਾਡਾ ਵਿਸ਼ਵਾਸ, ਤੁਹਾਡਾ ਕੌਨਫੀਡੈਂਸ ਲੈਵਲ ਉਹ ਪੱਕਾ ਹੋਣਾ ਚਾਹੀਦਾ ਹੈ ਤੇ ਤੁਹਾਨੂੰ ਜ਼ਿੰਦਗੀ ਦੇ ਵਿੱਚ ਕੋਈ ਇਨਸਾਨ ਹਰਾ ਨਹੀਂ ਸਕਦਾ। ਪਰ ਤੁਹਾਡੇ ਇਰਾਦੇ ਨੇਕ ਹੋਣ, ਨੀਤ ਤੇ ਨੀਤੀ ਤੁਹਾਡੀ ਸਾਫ਼ ਹੋਵੇ, ਫੇਰ ਹੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦੇ ਹੋ। ਇਹ ਸੀ ਸਾਡਾ ਪ੍ਰੋਗਰਾਮ ਅੱਜ ਦਾ Gall Pate Di। ਜੇਕਰ ਪ੍ਰੋਗਰਾਮ ਵਧੀਆ ਲੱਗਦਾ ਹੈ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਨਾਲ ਹੀ ਦਿੱਤਾ ਘੰਟੀ ਦਾ ਬਟਨ ਦਬਾ ਕੇ ਆਲ ਤੇ ਕਲਿੱਕ ਕਰ ਦਿਓ। ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਇਹੋ ਜਿਹੀਆਂ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕੰਮ ਦੀਆਂ ਹੋਰ ਗੱਲਾਂ ਲੈ ਕੇ ਆਉਂਦੇ ਰਵਾਂਗੇ। ਕੱਲ੍ਹ ਨੂੰ ਮਿਲਦੇ ਹਾਂ ਇਸੇ ਵੇਲੇ ਇਸੇ ਚੈਨਲ ਤੇ ਚਾਰ ਵਜੇ। ਉਦੋਂ ਤੱਕ ਲਈ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Me, me, me.